ਨਮਸਕਾਰ ਜੀ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T one ਤੇ ਅੱਜ ਅਗਲੀ ਖਬਰ ਅਸੀਂ ਇੱਕ ਦਿਖਾ ਰਹੇ ਹਾਂ ਕਿ ਰੋਪੜ ਸਰਕਾਰ ਰੋਪੜ ਵਿਖੇ ਸਰਕਾਰ ਵੱਲੋਂ ਇੱਕ ਨਸ਼ਾ ਛੁਡਾਊ ਕੇਂਦਰ ਬਣਾਇਆ ਗਿਆ ਸੀ, ਜਿਹਨੂੰ ਕਿ ਜਗ੍ਹਾ ਖਰੀਦ ਕੇ ਸਾਈਡ ਤੇ ਲੋਧੀ ਮਾਜਰਾ ਰੋਡ ਦੇ ਨੇੜੇ ਜਿਹੜੀ ਇਹ ਬਿਲਡਿੰਗ ਤਿਆਰ ਕੀਤੀ ਗਈ ਸੀ। ਲੇਕਿਨ ਲੇਕਿਨ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਬਿਲਡਿੰਗ ਹੈ, ਕਾਫੀ ਭਰਤਾ ਪਿਆ ਸੀ ਇਸ ਵੇਲੇ ਇ- ਇਸ ਬਿਲਡਿੰਗ ਨੂੰ ਬਣਾਉਣ ਵਾਸਤੇ। ਪਤਾ ਨਹੀਂ ਕਿੰਨਾ ਹੀ ਪੈਸਾ ਖਰਚਾ ਕੀਤਾ ਗਿਆ ਸੀ। ਅਸੀਂ ਅੱਜ ਅੰਦਰ ਚੱਲਦੇ ਹਾਂ, ਬਿਲਡਿੰਗ ਦੇ ਹਾਲਾਤ ਦਿਖਾਉਂਦੇ ਹਾਂ ਵੀ ਬਿਲਡਿੰਗ ਤਿਆਰ ਹੋ ਗਈ ਸੀ, ਉਹ ਤੋਂ ਬਾਅਦ ਕੀ ਪ੍ਰੋਬਲਮ ਪਈ ਹੈ, ਕਿਉਂ ਉਹਨੂੰ ਚਾਲੂ ਨਹੀਂ ਕੀਤਾ ਗਿਆ। ਆਓ ਚੱਲਦੇ ਹਾਂ। ਹੁਣ ਅਸੀਂ ਬਿਲਡਿੰਗ ਦੀ ਹਦੂਦ ਦੇ ਅੰਦਰ ਪਹੁੰਚ ਚੁੱਕੇ ਹਾਂ। ਪਹਿਲਾਂ ਮੈਂ ਦਿਖਾਵਾਂਗਾ ਬਿਲਡਿੰਗ ਦਾ ਜਿਹੜਾ ਸਟਾਰਟਿੰਗ ਦਾ ਜਿਹੜਾ ਪੁਆਇੰਟ ਹੈ, ਆ ਸਾਹਮਣੇ ਦਿਖਾਓ। ਆ ਬਿਲਕੁਲ ਬਿਲਡਿੰਗ ਬਣੀ ਹੋਈ ਹੈ। ਬਿਲਡਿੰਗ ਦੇ ਬਾਹਰ ਵੱਡੇ ਵੱਡੇ ਦਰਖਤ ਉੱਗ ਚੁੱਕੇ ਆ। ਐਵੇਂ ਲੱਗਦਾ ਵੀ ਪਤਾ ਨਹੀਂ ਕਿੰਨੇ ਚਿਰਾਂ ਤੋਂ ਇਹ ਬਿਲਡਿੰਗ ਬਣੀ ਹੋਈ ਹੈ। ਪਰ ਲੇਕਿਨ ਜੇ ਗੱਲ ਕਰੀਏ ਤਾਂ ਕਾਂਗਰਸ ਸਰਕਾਰ ਵੇਲੇ ਇਹ ਜਿਹੜਾ ਪ੍ਰੋਜੈਕਟ ਲਿਆਂਦਾ ਗਿਆ ਸੀ, ਨਸ਼ਈ ਨਸ਼ੇੜੀ ਜਿਹੜੇ ਵੀ ਸੀਗੇ, ਨਸ਼ੇੜੀਆਂ ਨੂੰ ਜਿਹੜਾ ਨਸ਼ਾ ਛੁਡਾਊ ਕੇਂਦਰ ਵਿੱਚ ਰੱਖਣ ਵਾਸਤੇ। ਆ ਸਾਹਮਣੇ ਬਿਲਡਿੰਗ ਦੇਖ ਸਕਦੇ ਹੋ ਤੁਸੀਂ, ਕਿੰਨੀ ਵੱਡੀ ਬਿਲਡਿੰਗ ਬੜੇ ਵਧੀਆ ਤਰੀਕੇ ਦੀ ਬਣੀ ਹੋਈ ਹੈ। ਪਰ ਲੇਕਿਨ ਅੱਜ ਇਹ ਬਿਲਡਿੰਗ ਬਿਲਕੁਲ ਮਿੱਟੀ ਹੋਈ ਪਈ ਹੈ, ਬਿਲਕੁਲ ਮਿੱਟੀ। ਸਰਕਾਰ ਦਾ ਜਿਹੜਾ ਪੈਸਾ, ਸਰਕਾਰ ਦਾ ਪੈਸਾ ਕਾਹਨੂੰ ਹੈ, ਲੋਕਾਂ ਦਾ ਪੈਸਾ ਜਿਹੜਾ, ਲੋਕਾਂ ਦੇ ਦਾ ਪੈਸਾ ਜਿਹੜਾ ਮਿੱਟੀ ਹੋਇਆ ਹੋਇਆ। ਆਹ ਦੇਖੋ ਤਸਵੀਰ ਦੇ ਵਿੱਚ ਕਿ ਇਸ ਬਿਲਡਿੰਗ ਦੇ ਵਿੱਚ ਵੱਡੇ ਵੱਡੇ ਦਰਖਤ ਹੈ ਤੇ ਬਿਲਡਿੰਗ ਭਾਵੇਂ ਕਿ ਅ, ਲੇਕਿਨ ਬੜੀ ਵਧੀਆ ਬਿਲਡਿੰਗ ਬਣੀ ਹੋਈ ਸੀ, ਪਰ ਲੇਕਿਨ ਬਿਲਡਿੰਗ ਦੇ ਜਿਹੜੇ ਹਾਲਾਤ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦਾ ਹੈ, ਲਗਾਇਆ ਜਾ ਸਕਦਾ ਹੈ ਕਿ ਕੀ ਹਾਲਾਤ ਹੋਣਗੇ। ਭਾਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨਾਂ ਵੱਲੋਂ ਸਾਡੇ ਅਮ, ਸਿਹਤ ਮੰਤਰੀ ਜਿਹੜੇ ਡਾਕਟਰ ਬਲਬੀਰ ਸਿੰਘ ਵੱਲੋਂ ਅ, ਰੋਪੜ ਦਾ ਕਈ ਵਾਰੀ ਦੌਰਾ ਕਰ ਕਰ ਚੁੱਕੇ ਹੈ, ਪਰ ਲੇਕਿਨ ਉਹਨਾਂ ਵੱਲੋਂ ਸ਼ਾਇਦ ਇੱਕ ਵਾਰੀ ਇੱਥੇ ਦੌਰਾ ਵੀ ਕੀਤਾ ਗਿਆ ਸੀ, ਲੇਕਿਨ ਪਰ ਲੇਕਿਨ ਚਾਰ ਸਾਲ ਦਾ ਸਮਾਂ ਸਰਕਾਰ ਦਾ ਹੋ ਚੱਲਿਆ ਹੈ, ਹੋ ਚੁੱਕਿਆ ਹੈ, ਪਰ ਹਾਲੇ ਤੱਕ ਵੀ ਸਰਕਾਰ ਨੇ ਇਸ ਬਿਲਡਿੰਗ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਦੱਸਿਆ ਸੂਤਰਾਂ ਤੋਂ ਪਤਾ ਲੱਗਿਆ ਕਿ ਇਸ ਬਿਲਡਿੰਗ ਦਾ ਕੋਈ ਕੇਸ ਵੀ ਚੱਲ ਰਿਹਾ ਹੈ, ਕਿਉਂਕਿ ਨਾਲ ਹੀ ਇੱਕ ਸਕੂਲ ਵੀ ਚੱਲਦਾ ਇੱਥੇ, ਜਿਹਦੇ ਕਰਕੇ ਹੋ ਸਕਦਾ ਕਿ ਉਸ ਵੇਲੇ ਅੜਚਣ ਪਈ ਹੋਵੇਗੀ। ਲੇਕਿਨ ਬਿਲਕੁਲ ਅਸੀਂ ਤਸਵੀਰਾਂ ਰਾਹੀਂ ਦੇ ਪੇਸ਼ ਕਰ ਸਕਦੇ ਹਾਂ ਕਿ ਇੱਕ ਸਰਕਾਰ ਲੋਕਾਂ ਦੇ ਜਿਹੜਾ ਟੈਕਸ ਦਾ ਇੱਕ ਇੱਕ ਦਿੱਤਾ ਹੋਇਆ ਰੁਪਈਆ ਉਹ ਕਿਵੇਂ, ਇਹ ਜਿਹੜੇ ਸਾਡੇ ਲੀਡਰ ਸਾਹਿਬਾਨ ਹੁੰਦੇ ਆ, ਮੰਤਰੀ ਜਾਂ ਹੋਰ ਅਸੀਂ ਚੁਣ ਸਰਕਾਰ ਚੁਣਦੇ ਹਾਂ, ਉਹਨਾਂ ਦਾ ਕੰਮ ਹੁੰਦਾ ਹੈ ਕਿ ਜਨਤਾ ਦਾ ਪੈਸਾ ਜਿਹੜਾ ਉਹ ਅ, ਬਿਲਕੁਲ ਉਸ ਪੈਸੇ ਨੂੰ ਦੱਖਾ ਸਹੀ ਇਸਤੇਮਾਲ ਕੀਤਾ ਜਾ ਸਕੇ। ਆ ਸਾਹਮਣੇ ਦਿਖਾਵਾਂਗਾ ਕਿ ਮੈਨੂੰ ਲੱਗਦਾ ਵੀ ਇੱਥੇ ਪਹਿਲਾਂ ਟਾਈਲਾਂ ਲੱਗ ਚੁੱਕੀਆਂ ਸੀਗੀਆਂ, ਪਰ ਲੇਕਿਨ ਹੁਣ ਟਾਈਲਾਂ ਵੀ ਉਖਾੜੀਆਂ ਗਈਆਂ ਨੇ। ਕਿੱਥੇ ਟਾਈਲਾਂ ਗਈਆਂ, ਕੌਣ ਉਖਾੜ ਕੇ ਇਹਨਾਂ ਟਾਈਲਾਂ ਨੂੰ ਲੈ ਕੇ ਗਿਆ, ਕੋਈ ਕਹਿ ਨਹੀਂ ਸਕਦੇ, ਪਰ ਲੇਕਿਨ ਹਾਲਾਤਾਂ ਦੇ ਮੁਤਾਬਿਕ ਲੱਗਦਾ ਕਿ ਕਾਫੀ ਬੱਤਰ ਹਾਲਾਤ ਨੇ। ਅੱਗੇ ਚੱਲਦੇ। ਬਿਲਕੁਲ ਜੀ, ਅਸੀਂ ਸਾਰੇ ਬਿਲਡਿੰਗ ਤੁਹਾਨੂੰ ਅੰਦਰ ਤੇ ਦਿਖਾ ਚੁੱਕੇ ਹਾਂ ਤੇ ਬਿਲਡਿੰਗ ਦਾ ਜਿਹੜਾ ਦੇਖ ਕੇ ਤੁਸੀਂ ਅੰਦਾਜ਼ਾ ਖੁਦ ਲਗਾ ਲਗਾ ਸਕਦੇ ਹੋ ਕਿ ਇਹ ਕੀ ਹਾਲਾਤ ਨੇ। ਪਰ ਮੈਂ ਜਿੰਨੇ ਵੀ ਸਾਡੀ ਇਸ ਵੀਡੀਓ ਨੂੰ ਜਾਂ ਇਸ ਖਬਰ ਨੂੰ ਦੇਖ ਰਹੇ ਹੋ, ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਰਕਾਰ ਤੱਕ ਜਾਂ ਕਮੈਂਟ ਦੇ ਰਾਹੀਂ ਜਾਂ ਸ਼ੇਅਰ ਦੇ ਰਾਹੀਂ ਤੁਸੀਂ ਜ਼ਰੂਰ ਇਹ ਅ, ਬਿਲਡਿੰਗ ਨੂੰ ਕਰਿਓ, ਤਾਂ ਕਿ ਜਿਹੜਾ ਆਮ ਲੋਕਾਂ ਨੂੰ ਜਿਹੜਾ ਆਮ ਲੋਕਾਂ ਦੇ ਜਿਹੜਾ ਦਿੱਤਾ ਹੋਇਆ ਟੈਕਸ ਦਾ ਪੈਸਾ ਉਸ ਦਾ ਖਲ ਸਹੀ ਇਸਤੇਮਾਲ ਹੋ ਸਕੇ। ਤੇ ਅਸੀਂ ਫਿਰ ਦੁਬਾਰਾ ਕਿਸੇ ਹੋਰ ਰਿਪੋਰਟ ਦੇ ਵਿੱਚ ਮਿਲਦੇ ਹਾਂ। ਤੁਹਾਡੀ ਸਾਨੂੰ ਇਹ ਖਬਰ ਕਿਵੇਂ ਲੱਗਦੀਆਂ ਹੈ, ਸਾਨੂੰ ਕਮੈਂਟ ਦੇ ਰੂਪ ਰਾਹੀਂ ਜ਼ਰੂਰ ਸਾਨੂੰ ਫੀਡਬੈਕ ਦੇਣੀ ਦਿਆ ਕਰੋ। ਧੰਨਵਾਦ ਸਭ ਦਾ।